ਅੱਜ ਅਸੀਂ ਤੁਹਾਨੂੰ ਅਸਾਮ ਤੋਂ ਇੱਕ ਹੈਰਾਨ ਕਰ ਦੇਣ ਵਾਲੀ ਖਬਰ ਦੱਸਣ ਜਾ ਰਹੇ ਹਾਂ। ਮੋਰੀਗਾਂਵ ਜ਼ਿਲ੍ਹੇ ਦੇ ਸਿਵਲ ਹਸਪਤਾਲ ਦੇ ਵਿੱਚ ਇੱਕ ਸੀਨੀਅਰ ਗਾਇਨੀਕੋਲੋਜਿਸਟ ਨੇ ਸਿਰਫ ਦਸ ਘੰਟਿਆਂ ਦੇ ਅੰਦਰ ਅੰਦਰ ਇੱਕੀ ਸੀ ਸੈਕਸ਼ਨ ਡਿਲੀਵਰੀਆਂ ਕਰ ਦਿੱਤੀਆਂ। ਜੀ ਹਾਂ, ਇੱਕੀ ਆਪਰੇਸ਼ਨ ਸਿਰਫ ਦਸ ਘੰਟਿਆਂ ਦੇ ਅੰਦਰ ਅੰਦਰ। ਇਹ ਖਬਰ ਜਦੋਂ ਜ਼ਿਲ੍ਹਾ ਸਿਹਤ ਅਧਿਕਾਰੀਆਂ ਤੱਕ ਪਹੁੰਚੀ ਤਾਂ ਉਹਨਾਂ ਨੇ ਤੁਰੰਤ ਇਸ ਦਾ ਕਾਰਨ ਦੱਸੋ ਨੋਟਿਸ ਜਾਰੀ ਕਰ ਦਿੱਤਾ। ਅਧਿਕਾਰੀਆਂ ਦਾ ਕਹਿਣਾ ਹੈ ਕਿ ਇੰਨੀ ਵੱਡੀ ਗਿਣਤੀ ਦੇ ਵਿੱਚ ਡਿਲੀਵਰੀਆਂ ਕਰਨਾ ਮਾਂ ਅਤੇ ਬੱਚੇ ਦੋਹਾਂ ਦੇ ਲਈ ਵੱਡਾ ਖਤਰਾ ਬਣ ਸਕਦਾ ਹੈ। ਸਭ ਤੋਂ ਵੱਡੀ ਚਿੰਤਾ ਇਹ ਸੀ ਕਿ ਸ਼ਾਇਦ ਨਸਬੰਦੀ ਅਤੇ ਸੁਰੱਖਿਆ ਪ੍ਰੋਟੋਕੋਲ ਦੀ ਪਾਲਣਾ ਨਾ ਹੋਈ ਹੋਵੇ। ਬੋਰਦਲੋਈ ਤੋਂ ਮੰਗ ਕੀਤੀ ਹੈ ਕਿ ਉਹ ਹਰ ਇੱਕ ਸਰਜਰੀ ਦੀ ਵਿਸਤ੍ਰਿਤ ਰਿਪੋਰਟ ਦੇਣ। ਇਸ ਵਿੱਚ ਕੇਸ ਦੀ ਤਿਆਰੀ, ਨਸਬੰਦੀ ਦੇ ਤਰੀਕੇ ਅਤੇ ਸਰਜੀਕਲ ਯੰਤਰਾਂ ਦੀ ਸੁਰੱਖਿਆ ਬਾਰੇ ਪੂਰੀ ਜਾਣਕਾਰੀ ਸ਼ਾਮਿਲ ਹੋਣੀ ਚਾਹੀਦੀ ਹੈ। ਹਾਲਾਂਕਿ ਡਾਕਟਰ ਬੋਰਦਲੋਈ ਨੇ ਆਪਣੇ ਉੱਤੇ ਲੱਗੇ ਦੋਸ਼ਾਂ ਨੂੰ ਗਲਤ ਦੱਸਿਆ। ਉਹ ਕਹਿੰਦੇ ਹਨ ਕਿ ਉਹ ਸਮਰੱਥ ਹਨ ਅਤੇ ਸੀਮਤ ਸਮੇਂ ਦੇ ਵਿੱਚ ਕਈ ਆਪਰੇਸ਼ਨ ਕਰ ਸਕਦੇ ਨੇ। ਇਸ ਵਿੱਚ ਕੋਈ ਪ੍ਰੋਟੋਕੋਲ ਤੋੜਨ ਦੀ ਗੱਲ ਨਹੀਂ ਹੈ। ਪਰ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਇੱਕ ਹੀ ਡਾਕਟਰ ਵੱਲੋਂ ਛੋਟੇ ਸਮੇਂ ਵਿੱਚ ਇੰਨੇ ਵੱਡੇ ਆਪਰੇਸ਼ਨ ਕਰਨਾ ਆਮ ਗੱਲ ਨਹੀਂ। ਇਹ ਸਵਾਲ ਖੜਾ ਕਰਦਾ ਹੈ ਕਿ ਕੀ ਸਾਰੇ ਮੈਡੀਕਲ ਸੁਰੱਖਿਆ ਨਿਯਮਾਂ ਦੀ ਪਾਲਣਾ ਹੋਈ ਹੈ ਜਾਂ ਨਹੀਂ। ਤੁਹਾਡਾ ਕੀ ਵਿਚਾਰ ਹੈ ਕਿ ਡਾਕਟਰ ਦੀ ਸਮਰੱਥਾ ਉੱਤੇ ਭਰੋਸਾ ਕੀਤਾ ਜਾਣਾ ਚਾਹੀਦਾ ਹੈ ਜਾਂ ਫਿਰ ਮਰੀਜ਼ਾਂ ਦੀ ਸੁਰੱਖਿਆ ਲਈ ਸਖਤ ਜਾਂਚ ਲਾਜ਼ਮੀ ਹੈ? ਅੱਜ ਅਸੀਂ ਤੁਹਾਨੂੰ ਅਸਾਮ ਤੋਂ ਇੱਕ ਹੈਰਾਨ ਕਰ ਦੇਣ ਵਾਲੀ ਖਬਰ ਦੱਸਣ ਜਾ ਰਹੇ ਹਾਂ। ਮੋਰੀਗਾਂਵ ਜ਼ਿਲ੍ਹੇ ਦੇ ਸਿਵਲ ਹਸਪਤਾਲ ਦੇ ਵਿੱਚ ਇੱਕ ਸੀਨੀਅਰ ਗਾਇਨੀਕੋਲੋਜਿਸਟ ਨੇ ਸਿਰਫ ਦਸ ਘੰਟਿਆਂ ਦੇ ਅੰਦਰ ਅੰਦਰ ਇੱਕੀ ਸੀ ਸੈਕਸ਼ਨ ਡਿਲੀਵਰੀਆਂ ਕਰ ਦਿੱਤੀਆਂ। ਜੀ ਹਾਂ, ਇੱਕੀ ਆਪਰੇਸ਼ਨ ਸਿਰਫ ਦਸ ਘੰਟਿਆਂ ਦੇ ਅੰਦਰ ਅੰਦਰ। ਇਹ ਖਬਰ ਜਦੋਂ ਜ਼ਿਲ੍ਹਾ ਸਿਹਤ ਅਧਿਕਾਰੀਆਂ ਤੱਕ ਪਹੁੰਚੀ ਤਾਂ ਉਹਨਾਂ ਨੇ ਤੁਰੰਤ ਇਸ ਦਾ ਕਾਰਨ ਦੱਸੋ ਨੋਟਿਸ ਜਾਰੀ ਕਰ ਦਿੱਤਾ। ਅਧਿਕਾਰੀਆਂ ਦਾ ਕਹਿਣਾ ਹੈ ਕਿ ਇੰਨੀ ਵੱਡੀ ਗਿਣਤੀ ਦੇ ਵਿੱਚ ਡਿਲੀਵਰੀਆਂ ਕਰਨਾ ਮਾਂ ਅਤੇ ਬੱਚੇ ਦੋਹਾਂ ਦੇ ਲਈ ਵੱਡਾ ਖਤਰਾ ਬਣ ਸਕਦਾ ਹੈ। ਸਭ ਤੋਂ ਵੱਡੀ ਚਿੰਤਾ ਇਹ ਸੀ ਕਿ ਸ਼ਾਇਦ ਨਸਬੰਦੀ ਅਤੇ ਸੁਰੱਖਿਆ ਪ੍ਰੋਟੋਕੋਲ ਦੀ ਪਾਲਣਾ ਨਾ ਹੋਈ ਹੋਵੇ। ਬੋਰਦਲੋਈ ਤੋਂ ਮੰਗ ਕੀਤੀ ਹੈ ਕਿ ਉਹ ਹਰ ਇੱਕ ਸਰਜਰੀ ਦੀ ਵਿਸਤ੍ਰਿਤ ਰਿਪੋਰਟ ਦੇਣ। ਇਸ ਵਿੱਚ ਕੇਸ ਦੀ ਤਿਆਰੀ, ਨਸਬੰਦੀ ਦੇ ਤਰੀਕੇ ਅਤੇ ਸਰਜੀਕਲ ਯੰਤਰਾਂ ਦੀ ਸੁਰੱਖਿਆ ਬਾਰੇ ਪੂਰੀ ਜਾਣਕਾਰੀ ਸ਼ਾਮਿਲ ਹੋਣੀ ਚਾਹੀਦੀ ਹੈ। ਹਾਲਾਂਕਿ ਡਾਕਟਰ ਬੋਰਦਲੋਈ ਨੇ ਆਪਣੇ ਉੱਤੇ ਲੱਗੇ ਦੋਸ਼ਾਂ ਨੂੰ ਗਲਤ ਦੱਸਿਆ। ਉਹ ਕਹਿੰਦੇ ਹਨ ਕਿ ਉਹ ਸਮਰੱਥ ਹਨ ਅਤੇ ਸੀਮਤ ਸਮੇਂ ਦੇ ਵਿੱਚ ਕਈ ਆਪਰੇਸ਼ਨ ਕਰ ਸਕਦੇ ਨੇ। ਇਸ ਵਿੱਚ ਕੋਈ ਪ੍ਰੋਟੋਕੋਲ ਤੋੜਨ ਦੀ ਗੱਲ ਨਹੀਂ ਹੈ। ਪਰ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਇੱਕ ਹੀ ਡਾਕਟਰ ਵੱਲੋਂ ਛੋਟੇ ਸਮੇਂ ਵਿੱਚ ਇੰਨੇ ਵੱਡੇ ਆਪਰੇਸ਼ਨ ਕਰਨਾ ਆਮ ਗੱਲ ਨਹੀਂ। ਇਹ ਸਵਾਲ ਖੜਾ ਕਰਦਾ ਹੈ ਕਿ ਕੀ ਸਾਰੇ ਮੈਡੀਕਲ ਸੁਰੱਖਿਆ ਨਿਯਮਾਂ ਦੀ ਪਾਲਣਾ ਹੋਈ ਹੈ ਜਾਂ ਨਹੀਂ। ਤੁਹਾਡਾ ਕੀ ਵਿਚਾਰ ਹੈ ਕਿ ਡਾਕਟਰ ਦੀ ਸਮਰੱਥਾ ਉੱਤੇ ਭਰੋਸਾ ਕੀਤਾ ਜਾਣਾ ਚਾਹੀਦਾ ਹੈ ਜਾਂ ਫਿਰ ਮਰੀਜ਼ਾਂ ਦੀ ਸੁਰੱਖਿਆ ਲਈ ਸਖਤ ਜਾਂਚ ਲਾਜ਼ਮੀ ਹੈ?